ਖਰਦਾਸਪੁਰ ਦੇ ਵਿੱਚ ਡਿਪਟੀ ਕਮਿਸ਼ਨਰ 우ਮਾ ਸ਼ੰਕਰ ਗੁਪਤਾ ਕਲਾਂੌਰ ਦੇ ਸਰਹੱਦੀ ਪਿੰਡਾਂ ਪਿਖਾਰੀਵਾਲ ਅਤੇ ਦੋਸਤਪੁਰ ਵਿਖੇ ਪਰਾਲੀ ਨਾ ਸਾੜਨ ਦੀ ਅਪੀਲ ਕਰਨ ਅਤੇ ਪਰਾਲੀ ਪ੍ਰਬੰਧਨ ਦੇ ਲਈ ਕਿਸਾਨਾਂ ਨੂੰ ਮਿਲਣ ਲਈ ਪਹੁੰਚੇ ਤਾਂ ਉਹਨਾਂ ਖੁਦ ਟਰੈਕਟਰ ਤੇ ਬੈਠ ਕੇ ਖੇਤਾਂ ਵਿੱਚੋਂ ਬੇਲਰ ਦੇ ਰਾਹੀਂ પરાਲੀ ਦੀਆਂ ਗੱਠਾ ਬਣਵਾਈਆਂ ਉਹਨਾਂ ਕਿਹਾ ਕਿ ਜ਼ਿਲਾ ਪ੍ਰਸ਼ਾਸਨ ਦੇ ਵੱਲੋਂ ਪਰਾਲੀ ਦੀ ਸੰਭਾਲ ਦੇ ਲਈ ਕਰੀਬ 5000 ਖੇਤੀ ਮਸ਼ੀਨਰੀ ਉਪਲਬਧ ਕਰਵਾਈ ਗਈ ਹੈ ਤੇ ਪ੍ਰਸ਼ਾਸਨ ਦੀਆਂ ਸਿਵਲ ਅਤੇ ਪੁਲਿਸ ਦੀਆਂ ਸਾਂਝੀਆਂ ਟੀਮਾਂ ਦੇ ਵੱਲੋਂ ਪਿੰਡਾਂ ਵਿੱਚ ਜਾ ਕੇ ਕਿਸਾਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਪਰਾਲੀ ਨਾ ਸਾੜਨ ਅਤੇ ਖੇਤੀ ਮਸ਼ੀਨਰੀ ਦੀ ਵੱਧ ਤੋਂ ਵੱਧ ਵਰਤੋਂ ਕੀਤੀ ਜਾਵੇ ਦੇਖੋ ਅਸੀਂ ਮੈਂ ਤੇ ਐਸਐਸਪੀ ਸਹਿਬਾਨ ਅਸੀਂ ਸਾਰੇ ਪਿੰਡਾਂ ਚ ਜਾ ਰਹੇ ਹਾਂ ਜਿੱਥੇ ਪਿਛਲੇ ਸਾਲ ਅੱਗ ਲੱਗੰਦੀ ਉਹਨਾਂ ਪਤਾਈਆਂ ਸੀ ਸਾਡੇ ਤੋਂ ਬਿਨਾਂ ਸਾਡੇ ਐਸਡੀਐਮ ਸਹਿਬਾਨ ਡੀਐਸਪੀ ਸਾਰੇ ਏਡੀਸੀ ਸਭ ਜਾ ਰਹੇ ਨੇ ਤਾਂ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਵੀ ਇਹਦੇ ਵਾਲੇ ਅੱਗ ਨਾ ਲਾਵੇ ਜਿੱਥੇ ਅਸੀਂ ਇਹਨਾਂ ਨੂੰ ਸਮਝਾਉਂਦੇ ਆਂ ਵੀ ਅੱਗ ਨਾ ਲਾਈ ਜਾਵੇ ਉਹਦੇ ਕੀ ਨੁਕਸਾਨ ਨੇ ਨਾਲ ਹੀ ਇਹਨਾਂ ਦੀਆਂ ਅਸੀਂ ਮੁਸ਼ਕਲਾਂ ਵੀ ਸਮਝਦੇ ਆਂ ਮੁਸ਼ਕਲਾਂ ਸਮਝਦੇ ਆ ਵੀ ਇਹਨਾਂ ਦੀ ਕੀ ਜ਼ਰੂਰਤਾਂ ਨੇ ਉਹ ਵੀ ਅਸੀਂ ਸਮਝ ਕੇ ਇਹਨਾਂ ਦੀ ਮਸ਼ੀਨਰੀ ਵਗੈਰਾ ਪ੍ਰੋਵਾਈਡ ਕਰਦੇ ਆ ਤੇ ਨਾਲ ਹੀ ਸਾਡਾ ਇਹ ਵੀ ਆ ਵੀ ਸ਼ਾਮ ਨੂੰ ਕੰਬਾਈਨ ਨਾਲ ਚਲਾਈ ਜਾਵੇ ਹੁਣ ਝੋਨੇ ਦਾ ਸੀਜ਼ਨ ਹੈ ਦਾ ਜਦੋਂ ਸ਼ਾਮ ਨੂੰ ਕੰਬਾਈਨ ਚਲਾ ਕੇ ਜਾਂਦੇ ਨੇ ਤਾਂ ਫਿਰ ਡੈਡੀ ਜਿਹੜੀ ਹੁੰਦੀ ਹੈ ਉਹ ਚ ਨਮੀ ਜ਼ਿਆਦਾ ਹੁੰਦੀ ਹੈ ਇਹਨਾਂ ਨੂੰ ਮੰਡਿਆ 'ਚ ਦਿੱਕਤਾਂ ਹੁੰਦੀਆਂ ਤਾਂ ਇਸੇ ਸਾਰੇ ਕਰਕੇ ਐਸਐਸਪੀ ਸਾਹਿਬ ਤੇ ਅਸੀਂ ਸਾਰੇ ਇਕੱਠੇ ਆ ਰਹੇ ਹਾਂ ਕਿ ਤਾਂ ਕਿ ਇਹਨਾਂ ਦਾ ਇੱਕ ਵਿਸ਼ਵਾਸ ਵੀ ਬਣੇ ਪ੍ਰਸ਼ਾਸਨ ਤੇ ਵੀ ਜੋ ਸਾਡੀਆਂ ਸਮੱਸਿਆ ਨੇ ਉਹ ਵੀ ਪ੍ਰਸ਼ਾਸਨ ਸੁਣੇ ਤੇ ਨਾਲ ਹੀ ਅਸੀਂ ਅਪੀਲ ਵੀ ਕਰਦੇ ਆ ਤੇ ਸਾਨੂੰ ਬਹੁਤ ਅੱਛਾ ਉਪਰਾਲਾ ਇਹਦਾ ਜਿਹੜਾ ਹੈ ਅਸੀਂ ਕਰ ਰਹੇ ਹਾਂ ਤੇ ਇਹਦੇ ਨਾਲ ਹੀ ਸਾਰਾ ਬਹੁਤ ਅੱਛਾ ਰਿਸਪੌਂਸ ਆ ਰਿਹਾ ਸਾਰੇ ਪਿੰਡਾਂ ਚੋਂ ਤੇ ਸਾਡੇ ਇਨਸੀਡੈਂਟ ਵੀ ਬਹੁਤ ਘਟੇ ਆ ਗਰਦਾਸਪੁਰ ਜ਼ਿਲ੍ਹੇ 'ਚ ਅੱਛਾ ਕੰਮ ਹੋਇਆ ਤੇ ਸਾਨੂੰ ਉਮੀਦ ਹੈ ਕਿ ਸਾਰੇ ਪਿੰਡ ਸਾਨੂੰ ਇਸੇ ਤਰ੍ਹਾਂ ਅੱਛਾ ਸਹਿਯੋਗ ਦੇਣਗੇ ਜੋ ਇਹਨਾਂ ਦੀਆਂ ਸਮੱਸਿਆ ਨੇ ਅਸੀਂ ਉਹਨਾਂ ਨੂੰ ਹੱਲ ਕਰਾਂਗੇ ਤੇ ਸਾਡੀ ਪੂਰੀ ਇਹ ਇੱਛਾ ਹੈ ਕਿ ਇਹਨਾਂ ਤੇ ਅਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਪੁਲਿਸ ਵੱਲੋਂ ਕੋਈ ਕਾਰਵਾਈ ਨਾ ਕਰਨੀ ਪਵੇ। ਨਾ ਸਾਡੀ ਇਹਦੀ ਕੋਈ ਮਨਸ਼ਾ ਹੈ। ਬਸ ਸਾਡੀ ਇਹ ਹੀ ਅਪੀਲ ਹੈ ਕਿ ਪਰਾਲੀ ਨੂੰ ਅੱਗ ਨਾ ਲਾ ਕੇ ਨਾ ਕੇਵਲ ਲਾਨ ਨਾਲ ਨਾ ਕੇਵਲ ਜ਼ਮੀਨ ਦਾ ਨਚਾਨ ਹੁੰਦਾ ਹੈ ਬਟ ਵਾਤਾਵਰਣ ਦਾ ਵੀ ਨੁਕਸਾਨ ਹੁੰਦਾ ਹੈ ਤਾਂ ਇਸ ਤੋਂ ਅਸਾਂ ਨੂੰ ਗ੍ਰੀਟ ਕਰਨਾ ਚਾਹੀਦਾ ਤੇ ਪ੍ਰਸ਼ਾਸਨ ਦੀ ਮਦਦ ਕਰਨੀ ਚਾਹੀਦੀ ਅਤੇ ਆਪਣੇ ਆਪ ਦੀ ਵੀ ਮਦਦ ਕਰਨੀ